ਤੇ ਅਮਨਾ ਕਰਾਂ ਹੁਣ ਅੱਜ ਟਾਈਮ ਨਾਲ ਆਵਾਂ, ਕੱਲ੍ਹ ਵਾਲਾ ਨਾ ਕਿਤੇ ਉਹਦੇ ਸਿਰ ਤੇ ਬੈਠੀ ਰਵਾਂ। ਉਹਨੇ ਤੇ ਜਿਹੜਾ ਕੰਮ ਰੰਗ ਲਾਉਣੇ ਉਹੀ ਲਾਉਣੇ। ਮੈਂ ਕਰਦੀ ਹਾਂ ਤੇ ਮਾਤਾ ਵੀ ਮੈਨੂੰ ਲੱਗਦਾ ਠੀਕ ਆ। ਮੈਂ ਮਾਤਾ ਨੂੰ ਆਂਦੀ ਆ, ਇੱਥੇ ਬੈਠੀ ਬੈਠੀ ਰੋਟੀਆਂ ਲਾ ਦੇ, ਉੱਤੋਂ ਧਨੇਰੀ ਦਾ ਫੇਰ ਰੋਗ ਆ, ਰੋਜ਼ ਇੱਕ ਧਨੇਰੀ ਡਰਾਉਂਦੀ ਰਹਿੰਦੀ ਹੈ। ਉਹਦੇ ਨਹੀਂ ਕੋਈ ਹੈਗਾ ਹੱਲ, ਉਹਦੇ ਸਿਰ ਤੇ ਨਹੀਂ ਬਹਿਣਾ। ਲੈ ਮਾਤਾ, ਅੱਜ ਠੀਕ ਵਾ ਨਾ ਤੂੰ?
ਹਾਂ।
ਤੂੰ ਐਂ ਕਰ, ਮੈਂ ਤੈਨੂੰ ਆਟਾ ਗੁੰਨ ਦਿੰਦੀ ਤੇ ਟਾਈਮ ਦੇ ਨਾਲ ਰੋਟੀਆਂ ਪਕਾ ਲਾ।
ਹਮ,
ਕੱਲ੍ਹ ਤੇ ਇਹਦੇ ਸਿਰ ਤੇ ਬੈਠੀ ਰਹੀ ਤੇ ਅੱਧੀ ਰਾਤ ਕਰ ਲਈ ਹੈਂ।
ਹਮ,
ਚੌਲ ਰਿੰਨ ਕੇ ਖਾਣੇ ਪਏ ਵੀ ਮੈਂ ਦੋ ਚਾਰ ਪੱਕੀਆਂ ਜਿਹੜੀਆਂ ਪੱਕੀਆਂ ਹਨੇਰੀ ਆ ਵੀ ਹੁਣ ਉੱਠ ਕੇ ਤੇ ਮੂੰਹ ਬਣਾ ਕੇ ਤੁਰ ਪਈ ਹੈਂ।
ਹਾਂ ਹਾਂ
ਹੋਰ ਤੈਨੂੰ ਕੋਈ ਨਹੀਂ ਹੈ ਵੀ ਇੱਕ ਉਹ ਆਵਾਜ਼ ਮਾਰ ਕੇ ਲੈ ਜਾਂਦੀ, ਇੱਕ ਤੇ ਉਹਦਾ ਮੂੰਹ ਭੰਨਣਾ ਪੈਣਾ।
ਹਾਂ
ਉਹਨੇ ਨਹੀਂ ਏਦਾਂ ਖਹਿੜਾ ਛੱਡਣਾ, ਉਹਦੇ ਘਰ ਪੱਟੀ ਜਾਂਦੀ ਹੈ ਹੈਂ।
ਹਮ, ਹਾਂ ਹਾਂ
ਏਦਾਂ ਤੇ ਪਊ ਕਲੀ ਪੱਟੂ ਪਾਟੀ ਹੋ ਜਾਂਗੇ, ਕੀ ਫਾਇਦਾ। ਇਹਨੂੰ ਥੋੜਾ ਬਹੁਤਾ ਸਮਝਾਉਣਾ ਪੈਣਾ ਵਾ। ਤੂੰ ਐਂ ਕਰ, ਮੇਰੀਆਂ ਤੇ ਪਾਥੀਆਂ ਵੀ ਹਵੇਲੀ ਪਈਆਂ ਰਹਿੰਦੀਆਂ ਵਾ, ਤੇ ਮੈਂ ਕਰਦੀ ਵੀ ਤੈਨੂੰ ਆਟਾ ਗੁੰਨ ਕੇ ਦੇ ਜਾਣੀ, ਸਿੱਧੇ ਸਿੱਧੇ ਬਾਅਦ ਫੁਲਕੇ ਪਕਾ ਲਈ ਹੈਂ।
ਹਾਂ ਹਮ, ਅੱਛਾ।
ਟਾਈਮ ਨਾਲ, ਉੱਤੋਂ ਤੇ ਹਨੇਰੀ ਆ।
ਹਮ,
ਤੇ ਇਹਨੂੰ ਇਹਦੇ ਸਿਰ ਤੇ ਨਹੀਂ ਮੈਂ ਕੁਛ ਛੱਡਣਾ। ਮੈਂ ਦੋ ਚਾਰ ਦਿਨ ਵੇਖਣੇ, ਹੁਣ ਮੈਂ ਉਹਦਾ ਪਹਿਲਾਂ ਪੱਲਾ ਝਾੜਨਾ।
ਹਾਂ
ਉਹ ਮੈਨੂੰ ਟੱਕਰੇ ਸਹੀ ਰਾਹ ਗਲੀ, ਪਹਿਲਾਂ ਤਾਂ ਮੈਂ ਉਹਨੂੰ ਝਾੜ ਪਾਉਣੀ।
ਹਮ, ਹਮ, ਆਹੋ ਕੇ ਇਹਨੂੰ ਚੁੱਕੀ ਕੇ ਜਾਂਦੀ ਹੈ।
ਇਹਨੇ ਨਹੀਂ ਸੁਧਰਨਾ। ਆਹੋ, ਇਹਨੂੰ ਆਵਾਜ਼ ਮਾਰ ਕੇ ਜਦੋਂ ਰੋਟੀ ਪਾਣੀ ਦਾ ਟਾਈਮ ਦਾ ਸ਼ਾਮਾਂ ਨੂੰ ਲੈ ਜਾਂਦੀ।
ਹਾਂ। ਘਰ ਪਾੜਦੀ ਆ।
ਹਾਂ,
ਹਾਂ, ਇਕੱਠੇ ਨਾ ਤੋੜਨ।
ਉਹੀ
ਕੋਈ ਨਾ ਕੋਈ ਚੁਗਲੀ ਦੇਈ ਜਾਂਦੀ।
ਇਦਾਂ ਹੀ ਆ। ਹੁਣ ਮੈਂ ਕਰਦੀ ਆ ਵੀ ਮੈਂ ਗੁੰਨ ਕੇ ਰੱਖ ਜਾਂਦੀ, ਚੰਗਾ ਜਦੋਂ ਠਹਿਰ ਜੂ ਉਦੋਂ ਕਾ ਪਕਾ ਲਈ, ਠੀਕ ਆ?
ਚੰਗਾ। ਹਾਂ, ਚੰਗਾ। ਹਾਂ।
ਹਾਂ, ਫਿਰ ਮੈਂ ਹਵੇਲੀ ਨੂੰ ਜਾਂਦੀ, ਮੇਰਾ ਕੰਮ ਪਿਆ ਕੋਈ ਪਾਥੀਆਂ ਪੂਥੀਆਂ ਮੈਂ ਬੱਤਲ ਵਾਲੀ ਜੀ ਥੋੜੀਆਂ ਸਾਂਭ ਲਾਂ।
ਹੂੰ ਹੂੰ। ਨਹੀਂ, ਉਹਦੇ ਆਵਾਜ਼ ਜਿਹੜੀ ਕੋ ਚੁੱਕਦੀ।
ਧਰਿਆ ਈ ਨੀ ਕੀ ਧਰਿਆ? ਮੈਂ ਤੈਨੂੰ ਪੁੱਛਣ ਦੀ ਬੋਲੀ ਆਈ ਆ।
ਜਾ ਕੇ ਪਤੀਲੇ 'ਚ ਵੇਖ ਲੈ ਕੀ ਧਰਿਆ, ਆਪੇ ਪਤਾ ਲੱਗ ਜੂ।
ਤੇ ਕੀ ਗੱਲ ਤੂੰ ਇਹ ਤੇਰਾ ਐਡਾ ਪਾਰਾ ਕਾਹਤੋਂ ਹਾਈ ਹੋਇਆ ਪਿਆ? ਤੇਰੀ ਸਬਜ਼ੀ ਪੁੱਛ ਲਈ ਆ ਵੀ ਕੀ ਧਰਿਆ? ਤੂੰ ਉਹਨੂੰ ਰੋਟੀਆਂ ਕਹੀਆਂ, ਤੂੰ ਮੈਨੂੰ ਨਹੀਂ ਕਹਿ ਸਕਦੀ ਰੋਟੀਆਂ ਲਾਉਣ ਨੂੰ?
ਮੈਂ ਤੈਨੂੰ ਰੋਟੀਆਂ ਮੈਂ ਤੈਨੂੰ ਰੋਟੀਆਂ ਕਾਹਦੀਆਂ ਕਵਾਂ ਹੈ?
ਮੂੰਹ ਜਿਹਾ ਬਣਾਈ ਫਿਰਦੀ ਆ।
ਤੂੰ ਕਦੀ ਰੋਟੀਆਂ ਪਕਾਈਆਂ ਵਾ? ਰਾਤੀ ਕੀ ਕਰਤੂਤ ਕੀਤੀ ਤੂੰ? ਅੱਧੀ ਰਾਤ ਤੂੰ ਉਹਨੇ ਆਵਾਜ਼ ਮਾਰੀ ਤੇ ਉਹਦੇ ਲਈ ਜਾ ਤੁਰੀ, ਤੈਨੂੰ ਸ਼ਰਮ ਨਹੀਂ ਆਉਂਦੀ?
ਤੇ ਫੇਰ ਕੀ ਜੇ ਮੈਨੂੰ ਉਹਨੇ ਆਵਾਜ਼ ਮਾਰ ਲਈ ਤੇ ਮੈਂ ਜਾਣਾ ਨਹੀਂ ਸੀ ਉਹਦੀ ਗੱਲ ਸੁਣਨ?
ਉਹਦੀਆਂ ਹੀ ਗੱਲਾਂ ਸੁਣਦੀ ਰਿਹਾ ਕਰੀਂ, ਘਰ ਦਾ ਕੱਖ ਨਾ ਸੋਚੀ। ਘਰ ਦੀ ਤੇ ਕਿਸੇ ਜੀ ਦੀ ਤੈਨੂੰ ਕੋਈ ਗੱਲ ਨਹੀਂ ਸੁਣਦੀ।
ਘਰ ਦਾ ਕੀ ਸੋਚਾ? ਘਰ ਦਾ ਕੀ ਸੋਚਾ ਹੈ? ਤੈਨੂੰ ਪਤਾ ਸਾਰਾ, ਤੂੰ ਜਿਹੜਾ ਮਾਤਾ ਕੋਲ ਬਹਿ ਬਹਿ ਮਿੱਠੀਆਂ ਮੇਸਰੀਆਂ ਮਾਰਦੀ ਆ ਨਾ ਵੀ ਮੈਂ ਆ ਵੀ ਲੈ ਲੂੰ, ਉਹ ਵੀ ਲੈ ਲੂੰ, ਪੈਨਸ਼ਨ ਉਹਦੀ ਆਉਣ ਵਾਲੀ ਆ ਵੀ ਚੱਲ ਉਹ ਵੀ ਤਲੀ ਤੇ ਧਰਾਊਗੀ, ਮੈਨੂੰ ਸਾਰਾ ਹੀ ਪਤਾ ਤੇਰਾ।
ਆਹ ਵੇਖ ਭੈਣਾ, ਪੈਨਸ਼ਨ ਮੈਨੂੰ ਆਖੂ ਤੇਰੇ ਹੱਥ ਤੇ ਧਰ ਦੇ ਹੈ।
ਨਹੀਂ, ਮੇਰੇ ਕਿੱਥੇ, ਤੇਰੇ ਧਰੂਗੀ ਜਿਹੜੀਆਂ 24 ਘੰਟੇ ਤੇ ਗੋਡੇ ਨਾਲ ਜੁੜੀ ਰਹਿੰਦੀ ਆ ਨਾ।
ਨਹੀਂ, ਉਹਨੂੰ ਰੋਟੀਆਂ ਕਹਿ ਕੇ ਆਈ, ਹੋਰ ਉਹਨੂੰ ਕੀ ਕਹਿਣਾ, ਰੋਟੀਆਂ ਪਕਾ ਦੇ।
ਸੱਤ ਬਗਾਨਿਆਂ ਤਰ੍ਹਾਂ ਮੈਂ ਲਾਗੇ ਬੈਠੀ ਤੇ ਤੂੰ ਬੋਲਿਆ ਹੀ ਨਹੀਂ ਮੇਰੇ ਨਾਲ, ਤੂੰ ਮੈਨੂੰ ਕਿਹਾ ਨਹੀਂ ਰੋਟੀਆਂ ਪਕਾ ਲਾ।
ਨਹੀਂ, ਤੈਨੂੰ ਮੈਂ ਬੁਲਾ ਬੁਲਾ ਕੇ, ਤੈਨੂੰ ਉਹ ਜੋ ਬੁਲਾਉਣ ਵਾਲੀ ਏ, ਤੈਨੂੰ ਤਾਂ ਬਾਕੀ ਜੀ ਕਿੱਥੋਂ ਦਿਖਦੇ ਹੈ? ਕਹਿਣਾ ਤਾਂ ਮੈਂ ਤੈਨੂੰ, ਉੱਤੋਂ ਤੂੰ ਉਲਟਾ ਪੈਂਦਾ ਹੀ।
ਤੂੰ ਬਸ ਸੜਦੀ ਰਹਿ ਜਾਣਾ ਵੀ ਬਸ ਸਾਡੀ ਉਹ ਮੈਨੂੰ ਬੁਲਾ ਕੇ ਲੈ ਜਾਂਦੀ, ਸੜਦੀ ਰਹਿ ਜਾਣਾ ਬਸ।
ਤੇ ਤੂੰ ਕਿਉਂ ਮੈਂ ਮਾਤਾ ਨੂੰ ਤੂੰ ਆਂਦੀ, ਤੂੰ ਕਿਹੜੇ ਕੰਮ ਨੂੰ ਸੜਦੀ ਐ ਹੈ? ਤੂੰ ਉਹ ਬਗਾਨੇ ਪਾਸੇ ਕੋਠ ਬੰਨੇ ਤੂੰ ਉਹਨੂੰ ਉਹ ਐਂ ਹੀ ਆਵਾਜ਼ ਮਾਰਦੀ, ਬਸ ਐਂ ਹੀ ਭੱਜੀ ਜਾਂਦੀ, ਬਿੱਲੀ ਤੇ ਛੱਡੀ ਹੁੰਦੀ ਹੈ ਹੈਂ।
ਜਾ ਜਾ ਕੰਮ ਕਰ, ਪਕਾ ਰੋਟੀਆਂ, ਮੈਨੂੰ ਮੈਂ ਜ਼ਰੂਰੀ ਬਸ਼ਰ ਲੜਾਉਣਾ, ਪਕਾ। ਉਹੋ ਜੀ ਮਾਤਾ।
ਘਰ ਦਾ ਤਾਂ ਤੈਨੂੰ ਕੋਈ ਜੀ ਨਹੀਂ ਦਿਖਦਾ, ਇੱਥੋਂ ਤੱਕ ਤੈਨੂੰ ਤੇ ਆਪਦੇ ਨਿਆਣਿਆਂ ਦਾ ਨਹੀਂ ਤੈਨੂੰ ਧਿਆਨ ਰਹਿੰਦਾ ਕਿ ਪਿੱਛੇ ਮੈਂ ਨਿਆਣੇ ਰੋਟੀ ਉਹ ਬਾਂ ਬਾਂ ਕਰਦੇ ਭੁੱਖੂ ਭੁੱਖੂ ਮਗਰੋਂ ਅੱਧੀ ਰਾਤ ਆ ਗਈ ਆਈ ਆ ਜਾ ਕੇ।
ਮੇਰੇ ਨਿਆਣੇ ਤੂੰ ਪਾਲਦੀ ਆ?
ਉਹੋ ਜੀ ਮਾਤਾ ਜਿਹੜੀਆਂ ਤੈਨੂੰ ਰੋਟੀਆਂ ਪਕਾ ਪਕਾ ਦਿੰਦੀ, ਮਾਰੇ ਤਵਾ ਤੇਰੇ ਸਿਰ ਦੇ ਵਿੱਚ।
ਹਾਂ ਨਾ, ਨਾ ਤੂੰ ਪਕਾ ਕੇ ਦੇ ਤੇ ਨਾ ਮਾਤਾ ਨੂੰ ਕਹਿ ਨਾ ਤੂੰ ਪਕਾ ਕੇ ਦੇ, ਤੇ ਮੈਨੂੰ ਗੱਡ ਨਾ ਟੰਗ ਦੋ, ਫਾਹ ਦੇ ਦੋ। ਫਿਰ ਪੱਕਣਗੀਆਂ ਰੋਟੀਆਂ ਜੇ ਮੈਂ ਫਾਹ ਲੈ ਲਏ।
ਲੈ ਆਪੇ ਲੈ ਲਾ, ਮੁੜ ਕੇ ਐਵੇਂ ਤੇਰੇ ਪੇਕੇ ਸਾਨੂੰ ਤੂੰ ਹੀ ਫਿਰਨਗੇ, ਅਸੀਂ ਕਦੋਂ ਆਈਏ ਤੈਨੂੰ ਫਾ।
ਨਾ ਵੇਖ ਭੈਣਾ, ਮੇਰੇ ਤੋਂ ਨਹੀਂ ਇਹੋ ਜਿਹੀਆਂ ਗੱਲਾਂ ਹੁੰਦੀਆਂ, ਠੀਕ ਹੈ ਨਾ?
ਆਹੋ।
ਤੂੰ ਜੋ ਮਰਜ਼ੀ ਕਰੀ।
ਚੱਲ ਸੱਤ ਅੱਠ ਫੁਲਕੇ ਲਾ ਲਈ ਮੇਰੇ, ਮੈਂ ਚੱਲੀ ਬਾਹਰ ਨੂੰ।
ਆਹ ਮਾਤਾ ਲੱਗੀ ਪਕਾਉਣ, ਉਹਨੂੰ ਪੁੱਛ ਲੈ ਕਿੰਨੇ ਪਕਾਉਂਦੀ ਆ। 7 ਤੋਂ ਭਾਵੇਂ 12 ਪਕਵਾ ਲਾ।
ਮਾਤਾ ਤੇਰੀ ਸੁਣਦੀ ਹੈ, ਮੇਰੀ ਨਹੀਂ ਸੁਣਦੀ, ਤੇਰੇ ਸਾਈਨਾਂ ਤੇ ਚੱਲਦੀ ਆ।
ਤੇ ਖਾਣੀ ਤੇ ਤੂੰ ਆ, ਤੇ ਫਿਰ ਹੁਣ ਮੈਂ ਤਾਂ ਨਹੀਂ ਕਹਿਣਾ ਵੀ ਫਲਾਣੇ ਦੀਆਂ ਪਕਾ ਲੈ, ਮੈਂ ਉਹ ਗੁਆਂਢਣ ਦੀਆਂ ਵੀ ਕਹਿ ਦਿੰਦੀ 8-10 ਉਹਦੀਆਂ ਪਕਾ ਲਾ, ਉਹਦੀਆਂ ਵੀ ਪਕਾ ਦੂੰ, ਮਾਤਾ ਮੇਰੀ ਸੁਣ ਲੂ।
ਤੇ ਕਿਉਂ ਤੂੰ ਨਹੀਂ, ਤੂੰ ਆਨੀ ਵੀ ਖਾਣ ਪਕਾਉਣ ਖਾਣੀਆਂ ਹੀ ਤੂੰ ਆ, ਤੇ ਤੂੰ ਰਾਤ ਨੂੰ ਮੂੰਹ ਤੇ ਛਿੱਕੀ ਚੜਾ ਲੈਣੀ ਵੀ ਤੂੰ ਖਾਣੀਆਂ ਨਹੀਂ ਆ।
ਨਹੀਂ ਮੈਂ ਤੇ 3-4 ਫੁਲਕੇ ਖਾਣੇ, ਉਹ ਤੇ ਮੇਰੇ ਮਾਤਾ ਪਕਾ ਹੀ ਲੈਣੇ ਗਿਣਤੀ ਨੇ, ਹੈਂ।
ਤੇ ਤੇਰਾ ਬੰਦਾ ਨਹੀਂ ਖਾਂਦਾ, ਤੇਰੇ ਨਿਆਣੇ ਨਹੀਂ ਖਾਂਦੇ?
ਤੂੰ ਤੇ ਐ ਵਾ ਜਿਵੇਂ ਅੱਧੀਆਂ ਫੁਲਕੇ, ਮੈਂ ਤੈਨੂੰ ਖਾਂਦੀ ਨੂੰ ਤੇਰੀਆਂ ਰੋਟੀਆਂ ਵੇਖਿਆ ਨਹੀਂ। 7-8 ਇੱਕੇ ਟਾਈਮ ਤੇ ਤੂੰ ਰੋਟੀ ਖਾ ਨਹੀਂ ਸਕਦੀ ਕਿ ਰਾਤ ਨੂੰ ਉੱਠ ਉੱਠ ਖਾਂਦੀ, ਜਾਂ ਤੂੰ ਉਹਨੂੰ ਅੜਾ ਕੇ ਦੇ ਦਿੰਦੀ ਹੋਵੇਂਗੀ ਚੁੰਨੀ 'ਚ। ਕੰਮ ਚੋਰ ਜੀ ਉਹ ਹੈਗੀ ਉਹੋ ਜੀ।
ਮੈਂ ਚੱਲੀ ਬਾਹਰ, ਐਵੇਂ ਮੇਰੇ ਨਾਲ ਬਾਹਲਾ ਰੌਲਾ ਪਾਉਣ ਦੀ ਲੋੜ ਕੋਈ ਨਹੀਂ। ਪਕਾਉਣੀਆਂ ਪਕਾ ਲਾ, ਨਹੀਂ ਪਕਾਉਣੀਆਂ ਦਫਾ ਹੋ। ਮੈਂ ਆਪ ਫੋਨ ਕਰਦੀ, ਇਹਨੇ ਆਉਣਾ ਕੰਮ ਤੋਂ, ਮੈਂ ਕੋਈ ਪੀਜ਼ਾ ਪੂਜਾ ਬਰਗਰ ਮੰਗਾ ਲੈਣੀ।
ਮੰਗਾ ਲਾ, ਮੰਗਾ ਲਾ ਪੀਜ਼ੇ ਬਰਗਰ ਵਾਲਿਆਂ ਨੂੰ। ਜਦੋਂ ਮੈਂ ਦੱਸਿਆ ਨਾ ਇਹੋ ਜਿਹੇ ਕੰਮ ਕਰਦੀ, ਫੇਰ ਪਤਾ ਲੱਗੂ। ਉਹ ਜਿਹੜਾ ਪੀਜ਼ੇ ਬਰਗਰ, ਜਿੱਦਾਂ ਮੈਂ ਦੱਸੀ ਨਾ ਸੱਚਾਈ, ਆਹ ਕਰਤੂਤਾਂ ਕਰਦੀ, ਖਵਾਊ ਤੈਨੂੰ ਪੀਜ਼ੇ ਬਰਗਰ ਹੀ ਖਾ ਖਾ ਕੇ ਤੇ ਏਡੀ ਦੇਹ ਕਰੀ ਜਾਂਦੀ, ਆਪਣੇ ਆਪ ਵੱਲੇ ਵੇਂਹਦੀ ਨਹੀਂ ਆ ਵੀ ਮੇਰੇ ਤੋਂ ਕੱਲ੍ਹ ਨੂੰ ਤੁਰਿਆ ਨਾ ਗਿਆ, ਚਰਬੀ ਨਾਲ ਸਰੀਰ ਭਰਦਾ ਜਾਂਦਾ। ਬਸ ਪੀਜ਼ੇ ਬਰਗਰ ਹੀ ਖਾ ਛੱਡਣੇ ਆ, ਹੋਰ ਤੇ ਕੋਈ ਕੰਮ ਨਹੀਂ ਚੱਜਦਾ ਹੈ। ਉਹ ਤੇ ਆਂਦੇ ਲੋਕੀ ਆਂਦੇ ਖਾਓ ਨਾ, ਤੇ ਬਸ ਇਹਨੇ ਦਿੱਤੀ ਜ਼ੋਰ ਉਸੇ ਨੂੰ ਟੱਕ ਰੱਖਿਆ ਹੋਣਾ। ਇਹ ਉਹਨੇ ਦਿਨ ਹੀ ਜਿੰਨੇ ਦਿਨ ਉਹਨੂੰ ਪਤਾ ਨਹੀਂ ਲੱਗਦਾ, ਫਿਰ ਤੈਨੂੰ ਮੈਂ ਵੇਖੂੰ ਕਿੰਨੇ ਕੁ ਪੀਜ਼ੇ ਬਰਗਰ ਖਵਾਉਂਦਾ। ਲੈ ਮਣਾ ਮੈਂ ਆਟਾ ਗੁੰਨ ਕੇ ਤੇ ਮੈਂ ਤੇ ਜਾਵਾਂ ਹਵੇਲੀ, ਪਾਥੀਆਂ ਬਾਲਦੀਆਂ ਕਰਕੇ ਆਵਾਂ। ਇਹ ਤਾਂ ਤੁਰ ਪਈ ਮੈਡਮ ਸੈਰਾਂ ਤੇ, ਇਹ ਵੀ ਕਿਤੇ ਹਵੇਲੀ ਨਾ ਜਾ ਵੜੇ ਹੋਣ, ਚਲੇ ਜਾਵਾਂ। ਲੈ ਦੱਸ, ਕੰਤਰਾ ਭੋਰਾ ਕੁ ਜਿੰਨਾ ਮਾਂਜੀ ਆ, ਇਹਦੇ ਵਾਸਤੇ ਵੀ ਨੀ ਕਿਤੇ ਪੈਸੇ ਹੈਗੇ ਹੋਏ। ਮਾਤਾ ਦੀ ਪੈਨਸ਼ਨ ਆਉਂਦੀ ਮਾਮੀ, ਇੱਕ ਦੋ ਮਾਂਜੇ ਲਈ ਆ ਲਿਆਉਂਦੇ ਆ ਤੇ ਬਸ ਐ ਤੀਲਾਂ ਹੀ ਖਿਲਾਰ ਛੱਡਦੇ, ਤੀਲਾਂ ਝੱਟ ਹੀ ਨੀ ਪਤਾ ਲੱਗਦਾ ਵੀ ਕਿਹਨੂੰ ਚੱਲ ਜਾਂਦੀਆਂ, ਵੇਖ ਘੱਟਾ ਵਰਗਾ ਕਿਤੇ। ਮਾਤਾ ਰੋਟੀਆਂ ਪਕਾ ਲਵੇ ਸਹੀ ਫੇਰ ਹੀ ਆ। ਕਿੱਧਰ ਮੁੜ ਚੱਲੀ ਹੁਣ, ਕੀ ਵੇਂਦੀ ਫਿਰਦੀ ਇੱਧਰ?
ਨਹੀਂ, ਮੈਂ ਤਾਂ ਵੇਂਦੀ ਫਿਰਦੀ ਸੀ ਆਪਣੀ ਸਹੇਲੀ ਨੂੰ। ਤੂੰ ਦੱਸ ਕੀ ਕਹਿਣਾ ਤੈਨੂੰ?
ਨਾ ਤੂੰ ਸਹੇਲੀ ਕੋ ਕੀ ਅੰਬ ਤੜਾਉਣੇ ਐ ਇਸ ਵੇਲੇ, ਹੈ? ਤੈਨੂੰ ਹੋਰ ਕੋਈ ਕੰਮ ਵੀ ਹੁੰਦਾ ਘਰੇ ਕਿ ਨਹੀਂ ਹੁੰਦਾ?
ਤੂੰ ਦੱਸ। ਤੇ ਜੇ ਮੈਂ ਤੜਾਉਣੇ ਹੋਣ ਤੇ ਫੇਰ ਤੂੰ ਦੱਸ ਮੈਨੂੰ ਹੈ ਕਿੱਥੇ? ਘਰੇ ਤੇ ਹੈ ਨੀ ਕਿਤੇ, ਲੱਭਦੀ ਫਿਰਦੀ ਹਾਂ।
ਕਿਤੇ ਵੀ ਹੋਵੇ, ਹੈ। ਦੂਜੀ ਗੱਲ ਮੈਂ ਤੈਨੂੰ ਕਹਿ ਦਾਂ ਪ੍ਰੀਤ, ਮੇਰੀ ਬੰਦੇ ਦੀ ਧੀ ਬਣ ਕੇ ਗੱਲ ਸੁਣ ਲਾ, ਠੀਕ ਆ?
ਲੈ ਸੁਣਾ, ਕੀ ਕਹਿਣਾ?
ਉਹਦਾ ਖਹਿੜਾ ਛੱਡ ਦੇ,
ਨਹੀਂ ਛੱਡਣਾ, ਜਾ ਕੀ ਕਰ ਲੇਂਗੀ?
ਛੱਡ ਦੇ ਖਹਿੜਾ। ਮੈਂ ਤੇ ਘਰੇ ਲਾਮਾ ਲੈ ਕੇ ਆਉਣੇ, ਮੈਂ ਤੈਨੂੰ ਬੰਦੇ ਦੀ ਧੀ ਬਣਾ ਦੂੰਗੀ।
ਲਾਮਾ ਕਿਹਦੇ ਕੋਲ ਲੈ ਕੇ ਆਉਣਾ ਮੈਨੂੰ ਦੱਸ ਤੇ ਕੀ ਲਾਮਾ ਦੇਣਾ ਲੈ।
ਕਿ ਤੈਨੂੰ ਕੀ ਲਾਮਾ ਦਵਾਂ? ਤੇਰੇ ਘਰੇ ਜਾਊਂ ਤੇ ਸੱਸ ਨੂੰ ਦਊਂਗੀ, ਤੇਰੇ ਘਰ ਵਾਲੇ ਨੂੰ ਦਊਂਗੀ, ਹੈ?
ਉਹ ਤਾਂ ਮੈਂ ਆਉਣੋਂ ਨਹੀਂ ਹਟਣਾ, ਭਾਵੇਂ ਮੇਰੇ ਪੇਕਿਆਂ ਤੇ ਵੀ ਦੇ ਆ, ਉਹ ਨਹੀਂ ਮੈਂ ਆਉਣੋਂ ਹਟਣਾ।
ਤੂੰ ਉਹਦਾ ਖਹਿੜਾ ਛੱਡ ਦੇ, ਤੈਨੂੰ ਮੈਂ ਦੱਸਾਂ ਬੰਦੇ ਦੀ ਧੀ ਬਣ ਕੇ।
ਮੈਨੂੰ ਦੱਸ ਉਹ ਹੈ ਕਿੱਥੇ ਆ?
ਰਾਤੀਆਂ ਸਾਡੀ ਅੱਧੀ ਰਾਤੀ ਭੁੱਖੇ ਸੁੱਤੇ ਹੈ, ਆਵਾਜ਼ ਮਾਰ ਕੇ ਲੈ ਜਾਨੀ ਆ।
ਤੇ ਮੇਰੇ ਵੱਲ ਲੈ ਇਹ ਮੇਰੇ ਵੱਲ ਰੋਜ਼ ਭੁੱਖੇ ਸੌ, ਮੈਨੂੰ ਕੀ ਲੱਗੇ?
ਕੀ ਉਹਦੇ ਕੋਲ ਚਰਖਾ ਕਤਾਉਣਾ ਹੁੰਦਾ ਤੂੰ?
ਦੱਸ ਮੈਨੂੰ ਕੰਮ ਹੀ ਮਾੜਾ ਜਿਹਾ ਉਹਦੇ ਨਾਲ।
ਨਹੀਂ ਮੈਨੂੰ ਨਹੀਂ ਪਤਾ ਉਹਦਾ ਕਿੱਥੇ ਆ, ਠੀਕ ਹੈ ਨਾ? ਜਾ ਕੇ ਕਰ ਲਾ ਪਤਾ ਹੋਰ ਆਂਢ ਗੁਆਂਢ ਘਰੋਂ ਜੇ ਉਹਨਾਂ ਘਰੇ ਬੈਠੀ ਹੋਵੇ।
ਤੇ ਰਹੀ ਗੱਲ ਰੋਟੀਆਂ ਦੀ, ਮੇਰੀ ਗੱਲ ਮੈਂ ਨਹੀਂ ਪੁੱਠੀਆਂ ਪ੍ਰੀਤੀਆਂ ਬੰਦੀ, ਆਪ ਆਉਂਦੀ ਮੇਰੇ ਘਰ ਚੱਲ ਕੇ।
ਪੁੱਠੀਆਂ ਪੜੀਤੀਆਂ ਨੂੰ ਪੜਾ ਛੱਡਦੀ ਆ। ਨਹੀਂ ਪਾਇਆ ਮੈਂ, ਚੱਲ ਚੱਲ ਤੇਰਾ ਭੇਤ ਪਾਇਆ। ਪਹਿਲਾਂ ਮੇਰੇ ਨਾਲ ਕੀ ਕਰਦੀ ਹੁੰਦੀ ਹਾਂ, ਹੈ?
ਲੈ ਮੇਰੀ ਗੱਲ ਸੁਣ, ਤੈਨੂੰ ਤਾਂ ਮੈਂ ਕਦੀ ਖੜਿਆ ਨਹੀਂ ਹੈ, ਤੂੰ ਕਿਉਂ ਨਹੀਂ ਮੇਰੇ ਘਰੇ ਆ ਜਾਂਦੀ? ਆਪ ਆਉਂਦੀ ਤੁਰ ਕੇ, ਮੈਂ ਉਹਦੀ ਆਟੋ ਨਹੀਂ ਭੇਜਦੀ।
ਨਹੀਂ ਥੋੜਾ ਤੇਰੇ ਹੁਣ ਮੇਰੇ ਤੇ ਚੱਕਰ ਨਹੀਂ ਚੱਲਦੇ, ਤੈਨੂੰ ਦੱਸਾਂ, ਥੋੜਾ ਤੂੰ ਥੋੜੀ ਨਹੀਂ ਕਰ ਛੱਡੀ ਮੇਰੇ ਨਾਲ, ਫੇਰ ਹੀ ਤੇਰਾ ਮੈਂ ਖਹਿੜਾ ਛੱਡਿਆ ਵਾ।
ਨੀ ਭੈਣਾ, ਉਹਨੂੰ ਜੇ ਤੇਰੇ 'ਚ ਐਡੀ ਔਕਾਤ ਤਾਂ ਆਪਣੀ ਦਰਾਣੀ ਨੂੰ ਸਾਂਭ ਕੇ ਰੱਖ ਆਪਣੇ ਘਰੇ, ਹੈ ਅੰਦਰ ਨਹੀਂ ਬੰਨਿਆ ਜਾਂਦਾ ਤੇਰੇ ਕੋਲ।
ਜਾਣਦੀ ਮੈਂ ਤੈਨੂੰ ਚੰਗੀ ਤਰ੍ਹਾਂ। ਆਪ ਤੇ ਤੂੰ ਘਰੇ ਕੱਖ
ਤੂੰ ਹੀ ਤੂੰ ਜਿੱਦਾਂ ਦੇ ਮੈਂ ਮਿੱਠੀਆਂ ਮੋਮੇ ਮਾਰਦੀ, ਤੂੰ ਵੀ ਮਾਰੀ ਜਾ। ਨਹੀਂ, ਐਕਟਿਵਾ ਤੇ ਆ ਲੱਗੀ ਆ, ਮੈਂ ਤਾਂ ਲੈਣ ਹੀ ਐਕਟਿਵਾ ਆਈ ਸੀ, ਦਵਾਈ ਲੈਣ ਜਾਣਾ ਸੀ, ਬੀਪੀ ਜਾਂ ਲੋ ਸੀ। ਚਾਬੀ ਵੀ ਕਿਹਦੇ ਕੋਲ ਹੋਊਗੀ, ਵੇਖਾਂ ਤੇ ਚਾਬੀ ਵਿੱਚੇ ਤੇ ਨਹੀਂ। ਮਰ ਜਾਣੀ ਤੇ ਲੋਕ ਲਾ ਕੇ ਧੁੱਪੇ ਲਾਈ, ਚਾਬੀ ਵੀ ਨਹੀਂ ਹੈਗੀ ਹੁਣ, ਬਿਨਾਂ ਚਾਬੀ ਤੋਂ ਤੇ ਮੈਂ ਲੈ ਕੇ ਵੀ ਨਹੀਂ ਜਾ ਸਕਦੀ। ਇੰਜ ਕਰਦੀ, ਮਾਰਦੀ ਆਵਾਜ਼, ਆਵਾਜ਼ ਮਾਰਦੀ, ਚਾਬੀ ਮਿਲ ਜਾਣੀ ਮੈਨੂੰ ਘਰੋਂ, ਉਹ ਹੈਗੀ ਬਥੇਰਾ ਕਰਦੀ ਮੇਰੇ ਨਾਲ। ਨੀ ਭੈਣ, ਪਤਾ ਨਹੀਂ ਕਿੱਥੇ ਵੜੀ ਰਹਿੰਦੀ ਏ।
ਨਾ। ਕਿਹੜੀ ਭੈਣ ਨੂੰ ਆਵਾਜ਼ਾਂ ਮਾਰਦੀ? ਮੈਂ ਨਹੀਂ ਤੈਨੂੰ ਦੇਖਦੀ ਗਾੜੀ ਬੂਹੇ ਤੇ ਖਲੋਤੀ ਹੈ।
ਤੇਰੇ ਨਾਲ ਮੈਨੂੰ ਨਾ ਕੰਮ ਹੋਊਗਾ ਦੱਸ, ਤੈਨੂੰ ਮੈਂ ਤੇ ਜ਼ਰੂਰੀ ਕਵਾਉਣਾ, ਮੈਂ ਨਹੀਂ ਤੈਨੂੰ ਕਵਾਉਂਦੀ।
ਲੈ ਦੱਸ, ਘਰੇ ਤੂੰ ਮੇਰੇ ਸਿੱਧਾ ਲੰਘਦੀ ਆਉਂਦੀ ਆ, ਉਹ ਭੈਣ ਨਹੀਂ ਹੈਗੀ ਤੇਰੀ ਇੱਥੇ?
ਮੈਂ ਆਪੇ ਲੱਭ ਲੂੰ।
ਲੈ ਦੱਸ, ਨਹੀਂ ਸਿੱਧੀ ਹੋ ਗਈ ਇੱਥੇ ਬਾਹਰ ਰਹਿ। ਤੈਨੂੰ ਮੈਂ ਤੇ ਇੱਕ ਵਾਰ ਆਖਿਆ ਵੀ ਉਹ ਨਹੀਂ ਘਰੇ ਹੈਗੀ, ਉਹ ਕਿਤੇ ਗਈ ਆ।
ਚੱਲ ਫਿਰ ਮੈਨੂੰ ਚਾਬੀ ਦੇ ਐਕਟਿਵਾ ਦੀ, ਮੈਂ ਦਵਾਈ ਲੈਣ।
ਨਹੀਂ ਕਿਹੜੇ ਰੋਬ ਨਾਲ ਚਾਬੀ ਮੰਗਣ ਡਈ ਹੈ?
ਤੇਰੀ ਕੱਲੀ ਦੀ ਐਕਟਿਵਾ ਦੱਸ, ਤੂੰ ਮੈਨੂੰ ਚਾਬੀ ਦੇ, ਮੈਂ ਦਵਾਈ ਲੈਣ ਜਾਣਾ। ਜੇ ਉਹ ਘਰੇ ਹੁੰਦੀ ਨਾ, ਉਹਨੇ ਮੈਨੂੰ 7 ਵਾਰੀ ਦੇਣੀ ਸੀ।
ਪ੍ਰੀਤ, ਜ਼ਬਾਨ ਸੰਭਾਲ ਕੇ ਕਹੂ ਮੇਰੇ ਨਾਲ, ਇਹ ਮੇਰੇ ਘਰ ਆ, ਘਰ ਕਿਹਦੇ ਖਲੋਤੀ ਆ? ਮੇਰੇ ਘਰ ਖਲੋਤੀ ਆ।
ਬਸ ਤੇਰਾ ਕੱਲੀ ਦਾ ਘਰ ਨਹੀਂ, ਉਹਦਾ ਵੀ ਨਾਲ ਆ, ਠੀਕ ਆ ਨਾ? ਇਹ ਵੀ ਤੂੰ ਸੋਚ ਲੈ।
ਨਹੀਂ ਤੂੰ ਤੇ ਐ ਹੱਥ ਜਮਾ ਜਮਾਉਂਦੀ ਫਿਰਦੀ ਜਿੱਦਾਂ ਇਹ ਤੇਰਾ ਵੀ ਹਿੱਸਾ ਹੁੰਦਾ ਇਹਦੇ ਵਿੱਚ ਹੈ।
ਦਵਾਈ ਦਵਾਈ ਨਹੀਂ ਕਿਤੇ ਲੈਣ ਗਈ, ਇੱਥੇ ਹੀ ਹੋਣੀ ਆ, ਤੇਰੇ ਵਰਗੀ ਪਖੰਡਣ।
ਨਹੀਂ ਚੱਲ ਚੱਲ, ਉਹ ਬੂਹਾ ਰਾਹ ਉਹ ਵਾ, ਉਹਨੂੰ ਚੱਲ, ਠੀਕ ਹੈ ਨਾ?
ਤੇਰੇ ਵਰ ਮੈਂ ਨਹੀਂ ਜਾਂਦੀ, ਤੇਰੇ ਵਰਗੇ ਮੈਂ ਕਈ ਚਾਰੀਆਂ। ਭੈਣ ਨਹੀਂ, ਇਹ ਪਤਾ ਨਹੀਂ ਕਿੱਥੇ।
ਤੂੰ ਮੈਨੂੰ ਜਾਣਦੀ ਨਹੀਂ ਆ, ਠੀਕ ਆ ਨਾ? ਨਾਲੇ ਤੈਨੂੰ ਮੇਰੀ ਗੱਲ ਸੁਣ ਲਾ, ਉਹਨੂੰ ਰਾਤੀ ਸਾਡੇ ਘਰੇ ਇੰਨੀ ਇੰਨੀ ਲੜਾਈ ਪਈ, ਤੂੰ ਰੋਟੀਆਂ ਜਦੋਂ ਪਕਾਉਣ ਦਾ ਟਾਈਮ ਹੁੰਦਾ ਉਦੋਂ ਤੂੰ ਉਹਨੂੰ ਆਵਾਜ਼ ਮਾਰ ਕੇ ਲੈ ਜਾਨੀ, ਕਿਉਂ ਸਾਡੇ ਘਰੇ ਕਲੇ ਪਾਉਂਦੀ ਆ?
ਮੇਰੀ ਮਰਜ਼ੀ, ਮੈਂ ਜੋ ਮਰਜ਼ੀ ਕਰਾਂ, ਨਾਲੇ ਉਹਦੀ ਮਰਜ਼ੀ, ਉਹ ਜਿੱਥੇ ਮਰਜ਼ੀ ਜਾਵੇ। ਤੈਨੂੰ ਕੀ ਪੀੜ ਹੁੰਦੀ?
ਕਿਉਂ ਮਰਜੀ ਤੂੰ ਕਿਉਂ ਆਵਾਜ਼ਾਂ ਮਾਰੇ ਹੈ? ਤੈਨੂੰ ਮੈਂ ਜਾਣਦੀ ਆ ਚੰਗੀ ਤਰ੍ਹਾਂ।
ਤੈਨੂੰ ਦੱਸਾਂ, ਮੇਰੀ ਗੱਲ ਸੁਣ, ਤੈਨੂੰ ਪੀੜ ਹੁੰਦੀ ਕਿਉਂਕਿ ਤੇਰੀ ਕਿਸੇ ਨਾਲ ਬਣਦੀ ਨਹੀਂ, ਇਸ ਕਰਕੇ ਤੂੰ ਸੜਦੀ ਆ, ਤੂੰ ਸੜਦੀ ਵੇਖ ਕੇ।
ਨਹੀਂ ਤੇਰੇ ਖਾਣ ਦੇ ਤਰੀਕੇ ਨੇ, ਠੀਕ ਆ ਨਾ? ਤੈਨੂੰ ਕਿਸੇ ਨੂੰ ਖਾਣ ਨੂੰ ਤਰੀਕੇ ਨਹੀਂ ਤੈਨੂੰ ਲੱਭਦੇ ਨਹੀਂ ਹੈਗੀ ਉਹ ਘਰੇ ਜਿਹਨੂੰ ਵੇਂਦੀ ਫਿਰਦੀ ਆ।
ਤੇ ਚਾਬੀ ਪਤਾ ਨਹੀਂ ਕਿੱਥੇ ਰੱਖਦੀ ਹੁੰਦੀ।
ਨਾਲੇ ਤੈਨੂੰ ਮੈਂ ਆਖਿਆ ਉਹ ਨਹੀਂ ਘਰੇ ਹੈਗੀ, ਨਾਲੇ ਬੰਦੇ ਦੀ ਧੀ ਬਣ ਕੇ ਤੂੰ ਆਪਦੇ ਘਰ ਆਰਾਮ ਨਾਲ ਬਹਿ ਜਾ, ਉਹਨੂੰ ਆਪਣੇ ਘਰ ਕੰਮ ਕਰਨ ਦੇ, ਠੀਕ ਆ ਨਾ?
ਅੱਛਾ, ਉਹਨੂੰ ਮੈਂ ਕਿਤੇ ਦੱਸ ਕੰਮ ਕਰਨ ਦੇ ਕਰੇ ਕੰਮ, ਮੈਂ ਉਹਨੂੰ ਕਦੋਂ ਡੱਕਦੀ ਹੈ? ਤੂੰ ਵੱਡੀ ਚਲਾਕ
ਜਦੋਂ ਰੋਟੀ ਦਾ ਟਾਈਮ ਹੁੰਦਾ, ਸਬਜ਼ੀ ਰੋਟੀ ਦਾ ਟਾਈਮ ਹੁੰਦਾ, ਉਦੋਂ ਤੂੰ ਉਹਨੂੰ ਆਵਾਜ਼ਾਂ ਮਾਰ ਕੇ ਲੈ ਜਾਂਦੀ ਘਰੋਂ ਹੈ।
ਨੀ ਭੈਣੇ, ਉਹ ਆਪੇ ਹੀ ਆਉਂਦੀ ਆ, ਉਹ ਆਪੇ ਹੀ ਆਂਦੀ ਆ।
ਨਾਲੇ ਉਦੋਂ ਗੰਢੇ ਕਿਹੜੀ ਚਲਾਕੀ ਨਾਲ ਦਿੱਤੇ? ਤੂੰ ਤੇ ਆਪਣੇ ਘਰੋਂ ਐ ਚੁੱਕ ਕੇ ਕਿਣਕਾ ਨਾ ਦਵੇਂ ਕਿਸੇ ਨੂੰ ਹੈ, ਤੂੰ ਗੰਢੇ ਕਿਹੜੀ ਚਾਲ ਕੇ ਦਿੱਤੇ ਆ? ਮੈਨੂੰ ਤੈਨੂੰ ਸਾਰੀਆਂ ਮੈਨੂੰ ਪਤਾ ਤੇਰੀਆਂ ਵੱਡੀਆਂ।
ਕਿਹੜੇ ਗੰਡੇ? ਨਹੀਂ, ਮੈਂ ਤਾਂ ਕੋਈ ਗੰਡੇ ਨਹੀਂ ਦਿੱਤੇ ਉਹਨੂੰ।
ਨਹੀਂ ਉਦੋਂ ਸ਼ਾਮੀ ਗੰਢੇ ਤੇਰੇ ਘਰੋਂ ਲੈ ਕੇ ਆਈ ਆ
ਦਰਾਣੀ ਜਠਾਣੀ ਪਲਾਨ ਬਣਾ ਲੈਂਦੀਆਂ ਤੇ ਉਹੋ ਜਿਹੀ ਉਹ, ਜੇ ਉਹ ਸਿਆਣੀ ਹੋਵੇ ਤਾਂ ਆਪਣੇ ਘਰੇ ਨਹੀਂ ਰਹਿ ਸਕਦੀ? ਮੇਰੇ ਪਿੱਛੇ ਪਿੱਛੇ ਕੀ ਚੁੱਕਦੀ ਮੂੰਹ ਮੇਰੇ ਘਰੇ, ਚੁੱਕਦੀ ਮੂੰਹ ਮੇਰੇ ਘਰੇ।
ਨਾ। ਤੂੰ ਗੰਢੇ ਨੂੰ ਨਹੀਂ ਦਿੱਤੇ?
ਕਿਹੜੇ ਗੰਡੇ? ਮੈਂ ਤਾਂ ਕੋਈ ਗੰਡਾ ਨਹੀਂ ਦਿੱਤਾ ਉਹਨੂੰ।
ਮੈਂ ਪੁੱਛਦੀ ਉਹਨੂੰ ਗੰਢੇ ਕਿਉਂ ਨਹੀਂ, ਤੇਰੇ ਘਰੋਂ ਗੰਢੇ ਲੈ ਕੇ ਆਈ ਆ ਹੈ। ਹੁਣ ਤੂੰ ਮੁੱਕਰਦੀ ਫਿਰਦੀ ਮੂੰਹ ਤੇ।
ਤੇ ਫਿਰ ਚੋਰੀ ਲੈ ਕੇ ਆਊਗੀ, ਤੁਸੀਂ ਦਰਾਣੀ ਜਠਾਣੀ ਨੇ ਬਣਾਇਆ ਹੋਊਗਾ ਪਲਾਨ, ਉਹ ਲੈ ਗਈ ਹੋਣੀ ਚੋਰੀ ਚੋਰੀ।
ਨਹੀਂ ਛੱਡ, ਤੇਰੇ ਵਾਲੀਆਂ ਆਦਤਾਂ ਨਹੀਂ ਸਾਡੇ ਕੋਲ ਹੈਗੀਆਂ ਚੋਰੀ ਵਾਲੀਆਂ, ਠੀਕ ਹੈ ਨਾ? ਇਹ ਤੂੰ ਆਪਣੀਆਂ ਆਪਣੇ ਕੋਲ ਹੀ ਰੱਖ।
ਨਾਲੇ ਤੂੰ ਮੈਨੂੰ ਜਾਣਦੀ ਨਹੀਂ, ਜਾਂ ਤਾਂ ਬੰਦੇ ਦੀ ਧੀ ਬਣ ਕੇ ਸਾਡੇ ਘਰੋਂ ਆਉਣੋਂ ਹਟ ਜਾ, ਨਹੀਂ ਤਾਂ ਤੈਨੂੰ ਮੈਂ ਸਿੱਧਿਆਂ ਕਰ ਦੂੰ।
ਤੇ ਤੂੰ ਨਹੀਂ, ਮੈਂ ਨਹੀਂ ਤੈਨੂੰ ਜਾਣਦੀ, ਤੂੰ ਕਿਹੜਾ ਮੈਨੂੰ ਜਾਣਦੀ? ਮੇਰਾ ਨਾਂ ਵੀ ਪ੍ਰੀਤੋ ਆ, ਤੂੰ ਐਵੇਂ ਨਾ ਸਮਝੀ।
ਇੱਧਰ ਮੈਂ ਵੀ ਪੰਮੋ ਆ, ਜਾਂ ਮੈਂ ਤੈਨੂੰ ਦੱਸਾਂ ਵੱਡੀ ਪ੍ਰੀਤ। ਤੈਨੂੰ ਮੈਂ ਦੱਸਦੀ ਵੱਡੀ ਪ੍ਰੀਤ ਨੂੰ, ਇੱਧਰ ਤੂੰ ਮੈਨੂੰ ਵੀ ਨਹੀਂ ਜਾਣਦੀ ਮੈਂ ਕੌਣ ਹੈ। ਬਿਮਾਰੀ ਪੈਣੀ ਤੀਜੇ ਕੁ ਦਿਨ ਆ ਜਾਂਦੀ, ਉਦਾਂ ਤੇ ਇਹਨੇ ਸੂਤ ਨਹੀਂ ਆਉਣਾ ਸੀ, ਇਹਨੂੰ ਇਦਾਂ ਹੀ ਇੱਕ ਦਿਨ ਰਾਹ ਦਿਖਾਉਣਾ ਪੈਣਾ ਸੀ। ਹੁਣ ਵੇਖੀ ਤੇ ਬੰਦੇ ਦੀ ਧੀ ਬਣ ਕੇ ਜੇ ਅਜੇ ਵੀ ਮੇਰੇ ਘਰ ਆਈ, ਤੇਰੇ ਦੀ ਮੈਂ ਸੱਸ ਕੋ ਤੇ ਵੇਖੀ ਤੇ ਖਸਮ ਕੋ ਲਾਮਾ ਲੈ ਕੇ ਜਾਂਦੀ ਹੈ। ਹਟਦੀ ਮੇਰਾ ਹੀ ਘਰ, ਮੇਰੇ ਤੇ ਹੀ ਰੋਬ ਹੈ। ਨਾਲੇ ਇੱਕ ਗੱਲ ਹੋਰ ਮੈਨੂੰ ਆਉਂਦੀ, ਗੰਢੇ ਜੀ ਇੰਨੇ ਨਹੀਂ ਦਿੱਤੇ ਆਂਦੀ ਮੈਂ ਨਹੀਂ ਦਿੱਤੇ, ਤੇ ਗੰਢੇ ਲੈ ਕੇ ਕਿੱਥੋਂ ਆਈ ਇਹ ਵੀ? ਗੰਢੇ ਮਾਰਦੀ ਆ, ਗੰਢੇ ਦਿੱਤੇ ਨਹੀਂ ਕਿਸੇ ਚਾਲ 'ਚ ਹੀ, ਹੁਣ ਉੱਤੋਂ ਉੱਤੋਂ ਮੁੱਕਰਦੀ ਆ। ਮੈਂ ਨਾਲ ਪੁੱਛ ਲੈਂਦੀ ਆ, ਉਹਨੇ ਕਿਹੜਾ ਮੈਨੂੰ ਝੂਠ ਬੋਲਣਾ ਹੈ। ਇਹ ਤੇ ਸੁਧਰਦੀ ਨਹੀਂ ਉਦਾਂ, ਹੁਣ ਆਖੀ ਮੇਰੇ ਘਰੇ ਪੈਰ ਪਾ ਦੇ, ਇਹਦੇ ਸਾਰੇ ਪਵਾੜੇ ਆ। ਲੈ ਮੈਂ ਪੁੱਛਾਂ ਕਰਮੋਂ ਨੂੰ ਆਵਾਜ਼ ਮਾਰ ਕੇ।
ਮੈਂ ਉਹਨੂੰ ਕੀ ਜਵਾਬ ਦਊਂਗੀ? ਕਿੱਡੀ ਭੈੜੀ ਪ੍ਰੀਤ ਨਿਕਲੀ ਹੈ, ਕਿੱਦਾਂ ਉਹਨੂੰ ਸਾਰਾ ਕਿੱਦਾਂ ਬੋਲਦੀ ਇਹ, ਮੇਰੇ ਮਗਰ ਆਪੇ ਹੀ ਆਉਂਦੀ, ਉਹ ਐਂ ਤੁਰੀ ਫਿਰਦੀ ਆ। ਮੈਂ ਤੇ ਆਪਣੀ ਭੈਣਾਂ ਵਾਂਗੂ ਸਮਝਿਆ ਸੀ ਉਹਨੂੰ। ਮੈਂ ਤੇ ਕਦੀ ਇਹਦੇ ਨਾਲ ਬਣਾ ਕੇ ਨਹੀਂ ਰੱਖੀ ਤੇ ਉਹਦੇ ਨਾਲ ਬਣਾਉਣੀ ਆ ਵੀ ਚੱਲ ਸਾਹੀ ਹਰੇ ਮੇਰਾ ਕਰਦੀ ਆ। ਤੇ ਰਹਿੰਦੀ ਚੱਖਣਾ ਪੁੱਟ ਗਈ, ਗੰਢਿਆਂ ਦਾ ਵੀ ਭੇਤ ਖੋਲ ਗਈ। ਮੈਂ ਖਾਫਣੀਏ, ਗੰਢਿਆਂ ਦਾ ਭੇਤ ਤਾਂ ਨਾ ਖੋਲ, ਕਹਿ ਆਹੋ ਮੇਰੇ ਕੋਲੇ ਗੰਢੇ ਲਿਆਂਦੇ ਆ। ਹੁਣ ਮੈਂ ਕੀ ਕਰਾਂ? ਇਹਨੇ ਤੇ ਮੈਨੂੰ ਛੱਡਣਾ ਨਹੀਂ, ਇਹਨੇ ਤਾਂ ਆਖਣਾ ਵਾ ਵੇਖਿਆ ਤੂੰ ਹੁਣ ਸੁਣਦੇ ਹੀ ਨਾ ਸਾਰਾ ਕੁਛ। ਹੁਣ ਰੱਬਾ ਕੀ ਕਰਾਂ, ਕੀ ਨਾ ਕਰਾਂ, ਕੀ ਕਰਾਂ?
ਆ ਜਾ ਆ ਜਾ, ਸੁਣ ਲਿਆ ਤੇ ਇੱਧਰ ਬਾਹਰ ਆ, ਹੁਣ ਅੰਦਰ ਕੀ ਆ? ਹੁਣ ਮੁੜਦੀ ਜਾਂਦੀ, ਹੁਣ ਤੇਰੇ ਅੰਦਰ ਕੀ ਰੱਖਿਆ ਸੁਣ ਤੇ ਲਿਆ ਨਾ ਸਾਰਾ। ਆ ਜਾ ਬਹਿ ਇੱਥੇ। ਹੈਂ, ਹੁਣ ਕੰਨ ਲੁਕਾਉਂਦੀ ਫਿਰਦੀ ਆ, ਕੰਨ ਹੋ ਗਿਆ ਆ ਜਿਹੜੀ ਸਹੇਲੀ ਬਣਾਈ ਸੀ ਜਾਨੋ ਪਿਆਰੀ ਹੈ।
ਕੀ ਹੋ ਗਿਆ ਵਾ? ਕਾਹਦਾ ਰੌਲਾ ਪਾਇਆ ਵਾ? ਪੰਮੋ, ਮੈਨੂੰ ਤੇ ਪਤਾ ਨਹੀਂ ਸੀ ਵੀ ਇਹਨੇ ਇਵੇਂ ਕਰਨਾ ਵਾ। ਇਹ ਤੇ ਮੈਂ ਤੇ ਅੱਜ ਇਹਦੀਆਂ ਗੱਲਾਂ ਹੀ ਸੁਣ ਕੇ ਹੈਰਾਨ ਹੋ ਗਈ। ਮੈਂ ਤੇ ਸੱਚੀ ਇਹਦਾ ਇੰਨਾ ਕਰਦੀ ਆ ਤੇ ਇਹ ਕੀ ਨਿਕਲੀ ਅੱਗੋਂ।
ਨਾ ਕੰਨ ਤੇ ਖੁੱਲ ਗਏ ਨਾ ਤੇਰੇ, ਤੇਰੇ ਉਦਾਂ ਕਿੱਥੋਂ ਖੁੱਲਣੇ ਸੀ ਹੈ? ਆ ਮੇਰੇ ਸਾਹਮਣੇ ਮੇਰੇ ਤੇ ਰੋਬ ਪਾਉਂਦੀ ਫਿਰਦੀ, ਨਾਲੇ ਤੂੰ ਅੰਦਰ ਕਿਹੜੇ ਹਿਸਾਬ ਨਾਲ ਆ ਗਈ? ਮੈਂ ਤੇ ਆਖਿਆ ਤੂੰ ਕਿਤੇ ਗਈ ਆ।
ਮੈਂ ਅੰਦਰ ਕੀਤਾ, ਅੱਜ ਮੇਰੀ ਕਿਸਮਤ ਚੰਗੀ ਸੀ, ਮੈਂ ਅੰਦਰ ਆ ਗਈ। ਮੈਂ ਤਾਂ ਸਾਰਾ ਸੱਚ ਜੋ ਅੱਜ ਵੇਖਣਾ ਸੀ। ਮੈਂ ਤੇ ਜਦੋਂ ਤੂੰ ਝਾੜੂ ਲਾਉਂਦੀ ਸੀ, ਮੈਂ ਕਿਹਾ ਇਹਨੇ ਇਹ ਮੈਨੂੰ ਨਾ ਕਿਤੇ ਕਹਿ ਦਿੰਦੀ ਹੋਵੇ। ਮੈਂ ਦੱਬੇ ਦੱਬੇ ਪੈਰੀ ਅੰਦਰ ਵੜ ਗਈ ਤੇ ਇੱਥੋਂ ਡਰਦੀ ਵੀ ਇਹਨੇ ਮੈਨੂੰ ਝਾੜੂ ਕਹਿ ਦੇਣਾ ਤੇ ਗਰਮੀ ਬੜੀ ਹੈ, ਪਰ ਮੈਂ ਚੰਗਾ ਹੋ ਗਿਆ ਅੰਦਰ ਵੜ ਗਈ।
ਬਸ ਤੂੰ ਝਾੜੂਆਂ ਤੋਂ ਡਰਦੀ ਰਿਹਾ ਕਰ ਗਰਮੀਆਂ ਤੋਂ। ਆ ਲੋਕਾਂ ਦੇ ਭੇਤ ਪਾ, ਲੋਕੀ ਕਿਵੇਂ ਦੇ ਨੇ, ਠੀਕ ਆ ਨਾ? ਐ ਮੇਰੇ ਕੰਨ ਖੋਲ ਕੇ ਰੱਖ। ਨਾਲ ਮੇਰੀ ਗੱਲ ਸੁਣ, ਉਦੋਂ ਤੂੰ ਗੰਢੇ ਕਿੱਥੋਂ ਲੈ ਕੇ ਆਈ? ਜਿਹੜੇ ਗੰਢੇ ਤੈਨੂੰ ਉਦੋਂ ਆਖਾਂ ਪ੍ਰੀਤ ਕੋ ਗੰਢੇ ਲੈ ਕੇ ਆ, ਤੇ ਲੱਗ ਚੱਲੀ ਉਹਦੇ ਕੋਲ?
ਗੰਢੇ ਤੇ ਮੈਂ ਪ੍ਰੀਤ ਕੋਲੋਂ ਹੀ ਲਿਆਈ ਆ।
ਨਹੀਂ ਹੁਣ ਤੇ ਮੰਨ ਜਾ, ਉਹ ਤੇ ਤੇਰੇ ਸਾਹਮਣੇ ਤੇ ਤੂੰ ਸੁਣਿਆ ਨਹੀਂ, ਗੰਢੇ ਤੂੰ ਲੈ ਕੇ ਨਹੀਂ ਆਈ ਉਹਦੇ ਕੋਲੋਂ, ਆਂਦੀ ਮੈਂ ਤਾਂ ਕੋਈ ਗੰਢੇ ਨਹੀਂ ਦਿੱਤੇ।
ਆਹੋ ਪੰਮੋ, ਇਹ ਗੱਲ ਸੱਚੀ ਹੈ। ਮੈਂ ਇਹਦੇ ਕੋਲ ਗਈ ਸੀ ਲੈਣ, ਇਹਨੇ ਮੈਨੂੰ ਜਵਾਬ ਦੇ ਦਿੱਤਾ, ਕਹਿੰਦੀ ਗੰਢੇ ਹੈ ਨਹੀਂ, ਇਹੋ ਹੀ ਸੀ ਮੈਂ ਸਬਜ਼ੀ 'ਚ ਪਾ ਲਏ ਆ। ਤੇ ਮੈਂ ਉਹ ਜਿਹੜੀ ਆਪਣੀ ਗੁਆਂਢਣ ਨਹੀਂ ਗੀ, ਉਹਦੀ ਕੁੜੀ ਕੋਲੋਂ, ਆਸਮੀਨ ਕੋਲੋਂ ਲਿਆਈ ਆ। ਉਹਦੀ ਕੁੜੀ ਸੀ ਘਰ, ਉਹ ਆਪ ਤੇ ਹੈ ਨਹੀਂ ਸੀ, ਤੇ ਆਸਮੀਨ ਕੋਲੋਂ ਲਿਆਈ ਆ ਤੇ ਮੈਂ ਉਹਨੂੰ ਤੇ ਆਪਾਂ ਹੁਣ ਗੰਢੇ ਦੇਣੇ ਆ।
ਹਾਏ ਹਾਏ ਨੀ ਸੜ ਗਈ ਮੇਰੀ ਕਿਸਮਤ, ਲੋਕਾਂ ਤੇ ਕਿੱਦਾਂ ਪਰਦੇ ਪਾਉਂਦੀ ਰਹੀ ਹੈ।
ਮੈਂ ਤੇ ਇਹਦੇ ਪਰਦੇ ਰੱਖਦੀ ਰਹੀ।
ਜੇ ਤੈਨੂੰ ਨਹੀਂ ਸੀ ਗੰਢੇ ਦਿੱਤੇ ਤੇ ਤੂੰ ਘਰ ਨੂੰ ਆ ਜਾਂਦੀ, ਮੈਨੂੰ ਵੀ ਪਤਾ ਸੀ। ਮੈਂ ਵੀ ਤੈਨੂੰ ਇਸੇ ਚਾਲ ਤੇ ਘਲਾਇਆ ਸੀ, ਮੈਨੂੰ ਜਵਾਬ ਜਵਾਬ ਦਿੰਦੀ ਰਹੀ।
ਵੇਖ ਪੰਮੋ, ਮੇਰੀ ਚੱਲ
ਮੈਂ ਵੀ ਤੈਨੂੰ ਤਾਂ ਹੀ ਚਾਲ ਤੇ ਘਲਾਇਆ ਸੀਗਾ ਵੀ ਇਹਨੇ ਗੰਢੇ ਤੈਨੂੰ ਦੇਣੇ ਨਹੀਂ, ਤੇਰੀਆਂ ਅੱਖਾਂ ਖੁੱਲਣਗੀਆਂ। ਪਰ ਮੈਨੂੰ ਕੀ ਪਤਾ ਤੂੰ ਅੱਖਾਂ ਖੋਲਣ ਬਜਾਏ ਉੱਤੇ ਮੇਰੇ ਹੋਰ ਅੱਖਾਂ ਤੇ ਘੱਟਾ ਪਾਈ ਜਾਂਦੀ ਹੈ। ਤੂੰ ਦੂਜਿਆਂ ਘਰੋਂ ਗੰਢੇ ਲਿਆ ਕੇ ਤੇ ਉਹਦਾ ਨਾਂ ਬਣਾਈ ਜਾਂਦੀ।
ਮੈਂ ਮੰਨਦੀ ਆ ਮੇਥੋਂ ਗਲਤੀ ਹੋਈ ਆ, ਤੇ ਐਵੇਂ ਨਾ ਪੰਮੋ ਸਿਰ ਤਾਂ ਤਾਂ ਚੜੀ ਜਾ। ਇਹੋ ਹੀ ਆਨੀ ਆ ਨਾ, ਲੈ ਮੈਂ ਨਹੀਂ ਇਹਦੇ ਘਰ ਜਾਂਦੀ ਤੇ ਲੈ ਮੈਂ ਇਹਦਾ ਖਹਿੜਾ ਛੱਡ ਦਿੰਨੀ ਆ।
ਛੱਤੀ ਕੋ ਤੇਰੀ ਬੇਇੱਜ਼ਤੀ ਕਰਕੇ ਗਈ ਹੈਗੀ ਤਾਂ ਤੂੰ ਮੇਰੀ ਹੈ ਨਾ, ਭਾਵੇਂ ਲੜਦੀ ਹੈ ਭਾਵੇਂ ਜੋ ਮਰਜ਼ੀ, ਰਹਿਣਾ ਤਾਂ ਤੂੰ ਮੇਰੀ ਹੈ। ਹੈਂ, ਉਹ ਆਂਦੀ ਮੈਂ ਆਵਾਜ਼ਾਂ ਮਾਰਨ ਗਈ, ਕੰਮ ਕਰਨਾ ਅਗਲੀ ਨੇ ਆਪਣੇ ਘਰੇ ਕਰੇ।
ਮੈਂ ਸੁਣ ਲਿਆ ਸਾਰਾ ਕੁਝ, ਮੈਂ ਤੇ ਕਦੀ ਸੋਚਿਆ ਵੀ ਨਹੀਂ ਸੀ ਵੀ ਐਡੀ ਭੈੜੀ ਤੇ ਐਡੀ ਨਿਕੰਮੀ।
ਚੱਲ ਇੱਕ ਸ਼ੁਕਰ ਆ ਰੱਬ ਦਾ ਵੀ ਤੂੰ ਸੁਣ ਲਿਆ ਕੰਨੀ, ਜੇ ਤੇ ਤੂੰ ਨਾ ਸੁਣਿਆ ਹੁੰਦਾ ਤਾਂ ਤੂੰ ਮੇਰੇ ਤੇ ਯਕੀਨ ਨਹੀਂ ਸੀ ਕਰਨ ਵਾਲੀ। ਤੈਨੂੰ ਮੈਂ ਜੋ ਮਰਜ਼ੀ ਕਹਿੰਦੀ, ਤੂੰ ਮੇਰੇ ਸਿਰ ਦੇ ਵਾਲਾਂ ਨੂੰ ਆਉਣਾ ਸੀ ਨਾ, ਤੈਨੂੰ ਮੈਂ ਕੋਈ ਕਹਿ ਸਕਦੀ ਹਾਂ। ਮੈਨੂੰ ਤੇ ਇਹੀ ਰੱਬ ਦੀ ਘੜੀ ਮਨਾਉਂਦੀ ਵੀ ਤੂੰ ਕਿਹੜੀ ਘੜੀ ਨੂੰ ਸੁਣ ਲਿਆ ਉਹਦਾ ਸੱਚ।
ਚੱਲ ਬਸ ਕਰ, ਬਸ ਕਰ, ਹੁਣ ਐਵੇਂ ਨਾ ਮੇਰੇ ਤੇ ਤਾਂ ਚੜੀ ਜਾ। ਤੈਨੂੰ ਵੀ ਮੌਕਾ ਮਿਲ ਗਿਆ ਤੇ ਇੱਕ ਉਹ ਚੰਦਰੀ ਮੌਕਾ ਦਵਾਲਦੀ ਤੈਨੂੰ। ਬਸ ਕਰ ਜਾ।
ਚੱਲ ਸ਼ੁਕਰ ਗਲੋਂ ਤੇ ਲੱਥੀ ਹੈ, ਆਪੇ ਇਹ ਵੀ ਆਪਣੇ ਘਰ ਸਿਆਣੀ ਬਣੂ। ਉਦਾਂ ਇਹਨੇ ਮੇਰੇ ਕਿੱਥੇ ਸਿਰ ਦੇ ਵਾਲਾਂ ਨੂੰ ਆਉਣਾ ਸੀ ਵੀ ਮੈਂ ਕਹਿਣਾ ਸੀ ਪ੍ਰੀਤ ਆ, ਇਹਨੇ ਕਹਿਣਾ ਜੋ ਕੁਛ ਤੂੰ ਕੋਲੋਂ ਕਰਦੀ ਹੈ। ਚਲੋ ਅੱਖੀਂ ਵੇਖ ਲਿਆ ਸਭ ਕੁਛ, ਇਹਨੂੰ ਪਤਾ ਲੱਗ ਗਿਆ, ਇਹਦੀਆਂ ਅੱਖਾਂ ਖੁੱਲ ਗਈਆਂ। ਵੇਖ ਕਿੱਡੇ ਕਿੱਡੇ ਪਰਦੇ ਉਹਦੇ ਤੇ ਪਾਉਣ ਲੱਗ ਪਈ। ਮੈਂ ਅੱਗੇ ਆਖਾਂ ਉਹ ਗੰਢੇ ਦੇਣ ਵਾਲੀ ਤੇ ਜਨਾਨੀ ਹੈ ਨਹੀਂ, ਪਰ ਇਹ ਗੰਢੇ ਕਿਹੜੇ ਤਰੀਕੇ ਨਾਲ ਦੇ ਤੇ, ਮੈਨੂੰ ਕੀ ਪਤਾ ਸੀ ਇਹ ਸਾਡਾ ਹੀ ਸਿੱਕਾ ਖੋਟਾ ਨਿਕਲਣਾ ਹੈ। ਇਹ ਚੀਜ਼ਾਂ ਲੋਕਾਂ ਘਰੋਂ ਲਿਆ ਕੇ ਤੇ ਨਾ ਉਹਦਾ ਲਈ ਜਾਂਦੀ। ਕਿਸਮਤ ਮਾੜੀ
ਮੇਰੀ ਸੁਣ ਗੱਲ, ਐਵੇਂ ਨਾ ਬੋਲੀ ਜਾ। ਜੇ ਤੇ ਕੋਈ ਕੰਮ ਹੈਗਾ ਤੇ ਦੱਸ, ਮੈਂ ਕਰਦਾ। ਤੇ ਆਪ ਤੇਰੇ ਅੱਗੇ ਹੱਥ ਜੁੜੇ, ਹੁਣ ਇਸ ਗੱਲ ਨੂੰ ਲੈ ਕੇ ਨਾ ਰੋਜ਼ ਮੈਨੂੰ ਤਾਨੇ ਮਾਰੀ ਜਾਇਆ ਕਰੀ।
ਨੀ ਬੋਲੀ ਨਾ ਜਾ, ਮੈਨੂੰ ਤੇ ਗੁੱਸਾ ਇਸ ਗੱਲ ਦਾ ਆਉਂਦਾ ਤੇ ਮੇਰੇ ਤੇ ਜਿਵੇਂ ਨਾ ਗਾਂਹ ਵਰਦੀ ਆਉਂਦੀ, ਤੇਰਾ ਘਰ ਨੀ ਜਿਵੇਂ ਹਿੱਸਾ ਉਹਦਾ ਹੁੰਦਾ ਨਾਲ।
ਚੱਲ ਛੱਡ, ਦਫਾ ਕਰ ਪਰੇ। ਜੇ ਮੈਂ ਇੰਨਾ ਕੀਤਾ ਤੇ ਮੇਰੀ ਨਹੀਂ ਬਣੀ, ਤੇ ਤੂੰ ਕਾਹਤੋਂ ਐਵੇਂ ਗੁੱਸਾ ਚੜਾਈ ਜਾਂਦੀ? ਪਰ ਇੱਕ ਗੱਲ ਸੁਣ ਲੈ, ਜਿਹੜੀ ਅੱਜ ਗੱਲ ਹੋ ਗਈ, ਰੋਜ਼ ਨਹੀਂ ਇਹ ਤਾਂ ਬਧਾੜੀ ਪਾ ਕੇ ਬਹਿਣਾ।
ਚੱਲ
ਕੰਮ ਦੱਸ ਦੇ ਕੋਈ ਹੈਗਾ ਈ ਤੇ।
ਚੱਲ ਚੱਲ ਠੀਕ ਆ, ਤੇ ਕਰ ਲੈ ਆਟਾ ਉਟਾ ਗੁੰਨ ਲਾ, ਕੰਮ ਕਿਉਂ ਨਹੀਂ ਹੈਗਾ, ਕੰਮ ਸਾਰੇ ਘਰੇ ਹੀ ਆ।
ਆਟਾ ਨਹੀਂ ਮੇਰੇ ਕੋਲ ਗੋਝਦਾ, ਮੇਰੇ ਹੱਥ ਹੁੱਥ ਖਰਾਬ ਹੁੰਦੇ ਆ।
ਤੇ ਨਾ ਫੇਰ ਹੋਰ ਕੀ ਕਰਨਾ ਹੁਣ ਤੂੰ?
ਮੈਂ ਸਬਜ਼ੀ ਧਰ ਦੇਣੀ। ਚੀਰੀ ਕਿਆ ਦੀ ਧਰੀ?
ਸਬਜ਼ੀ ਤੇ ਮੈਂ ਧਰੀ ਹੈ, ਆਲੂ ਧਰੇ।
ਲੈ ਤੇ ਫਿੜੇ ਮੂੰਹ ਤੇਰਾ, ਤੇ ਨਾਲ ਮਾਸਾ ਆਟਾ ਹੀ ਗੁੰਨ ਲਾ। ਤੂੰ ਮੈਨੂੰ ਉਡੀਕਦੀ ਰਹੀ ਹੈ ਤੂੰ।
ਨਾ ਫੇਰ ਅੰਦਰੋਂ ਫੱਬ ਕੇ ਤੁਰੀ ਆਉਂਦੀ ਆ, ਲਿਆ ਗੁੰਨ ਤਾਂ ਤੇ ਕੀ ਕਰਨਾ ਫਿਰ? ਕੰਮ ਕਰਦਾ ਕੋਈ ਹੈਗਾ ਤੇ ਕੀ ਕਰੇਂਗੀ ਫਿਰ? ਮੇਰੇ ਜੂਆਂ ਕੱਢ ਦੇ।
ਫੁਲਕੇ ਬਣਾ ਦੂੰਗੀ ਰਾਤ, ਲੈ, ਫੁਲਕੇ ਬਣਾ ਦੂੰਗੀ ਰਾਤ ਨੂੰ ਜਦੋਂ ਪਕਾਏਂਗੀ। ਉਹ ਫੁਲਕੇ ਕਿਤੇ ਥੋੜਾ ਕੰਮ ਹੁੰਦਾ, ਤੂੰ ਪਕਾਈ ਜਾਈਂ, ਮੈਂ ਫੜਾਈ ਜਾਊਂਗੀ।
ਮੈਂ ਨਹੀਂ, ਜਾ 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 ਕੇ ਪੈ ਜਾ ਕੇ ਅੰਦਰੋਂ ਭੁੜਕਦੀ ਜਿਵੇਂ ਕੰਮ ਮੇਰਾ ਸਾਰਾ ਕਰ ਦੇਣਾ। ਮੈਂ ਗੁੰਨ ਲੈਨੀ ਆਟਾ, ਜਾ ਪੈ ਜਾ ਕੇ।
ਤੇਰੀ ਮਰਜ਼ੀ, ਮੈਂ ਕਿਹੜਾ ਕੁਛ ਕਹਿੰਦੀ।
ਚੱਲ ਆਪੇ ਕੋਈ ਨਹੀਂ, ਹੌਲੀ ਹੌਲੀ ਕੰਮ ਨੂੰ ਲੱਗ ਪੂਗੀ। ਉਹ ਤੇ ਗਲੋਂ ਲੱਥੀ ਬਲਾ, ਉਹਦਾ ਹੀ ਜ਼ਿਆਦਾ ਸੀਗਾ। ਇਹਨੇ ਆਪੇ ਹੀ ਹੌਲੀ ਹੌਲੀ ਲੱਗ ਪੂਗੀ, ਇੱਕ ਦੋ ਦਿਨ ਕਰੂਗੀ। ਲੈ ਮੈਂ ਆਟਾ ਗੁੰਨਾ, ਸਬਜ਼ੀ ਤੇ ਮੈਂ ਧਰ ਲਈ, ਕੰਮ ਕਿਹੜਾ ਰਹਿ ਗਿਆ? ਪਰ ਅੰਦਰੋਂ ਤੇ ਐਂ ਭੱਜੀ ਆਈ ਜਿਵੇਂ ਸਾਰਾ ਹੀ ਕੰਮ ਕਰ ਦੇਣਾ। ਚੱਲ ਕੋਈ ਨਹੀਂ, ਅੱਗੇ ਜਿੱਥੇ ਇੰਨੇ ਦਿਨ ਵਿਹਲੀਆਂ ਖਵਾ ਲਈਆਂ, ਦੋ ਦਿਨ ਹੋਰ ਸਹੀ।